ਅੱਜ ਆਪਾਂ ਲੱਗੇ ਸੀਗੇ ਅਚਾਰ ਬਣਾਉਣ, ਗਾਜਰਾਂ, ਅਦਰਕ ਤੇ ਮੂਲੀ ਤੇ ਹਰੀਆਂ ਮਿਰਚਾਂ ਦਾ ਆਪਾਂ ਮਿਕਸ ਅਚਾਰ ਬਣਾਉਣਾ ਆ। ਤੇ ਗਾਜਰਾਂ ਨੂੰ ਆਪਾਂ ਥੋੜੇ ਜਿਹਾ ਜਿੱਦਾਂ ਉਬਾਲਣਾ ਸੀਗਾ, ਇਹਨਾਂ ਨੂੰ ਹੁਣ ਮੈਂ ਪਾਣੀ 'ਚ ਪਾਉਣ ਲੱਗੀ ਸੀਗੀ, ਤੇ ਉਹ ਤੁਹਾਨੂੰ ਦਿਖਾ ਦਿੰਦੇ ਨਾਲ। ਇਹ ਆਪਾਂ ਅਚਾਰ ਲਈ ਖੜੇ ਮਸਾਲੇ ਜਿਹੜੇ ਪਹਿਲਾਂ ਥੋੜੇ ਰੋਸਟ ਕਰਨੇ ਸੀਗੇ, ਜੀਰਾ, ਥੋੜੇ ਜਿਹਾ ਮੇਥੀ, ਰਾਈ, ਕਾਲੀ ਮਿਰਚ, ਅਜਵਾਇਣ, ਸੌਂਫ। ਤੇਲ ਆਪਾਂ ਰੱਖਿਆ ਸੀਗਾ ਸਰੋਂ ਦਾ, ਤੇਲ ਗਰਮ ਹੋ ਗਿਆ ਆ ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਜੀਰਾ ਪਾਵਾਂਗੇ ਤੇ ਥੋੜਾ ਜਿਹਾ ਲਸਣ ਤੇ ਅਦਰਕ। ਹਲਦੀ, ਲਾਲ ਮਿਰਚ, ਲੂਣ। ਲੂਣ ਆਪਾਂ ਥੋੜਾ ਜਿਹਾ ਜ਼ਿਆਦਾ ਪਾਵਾਂਗੇ। ਆਪਾਂ ਥੋੜੇ ਜਿਹੇ ਜਿੱਦਾਂ ਦਰਦਰੇ ਜਿਹਾ ਪੀਸਾਂਗੇ ਇਹ। ਕਲੌਂਜੀ, ਮਸਾਲੇ ਗ੍ਰਾਈਂਡ ਕੀਤੇ ਹੋਏ, ਵਿਨੇਗਰ।
ਥੋੜ੍ਹੀ ਜਿਹੀ ਆਪਾਂ ਵਿੱਚ ਸ਼ੱਕਰ ਮਿਕਸ ਕਰਾਂਗੇ, ਖੱਟਾ ਤੇ ਮਿੱਠਾ ਅਚਾਰ ਬਣ ਜਾਊਗਾ। ਮਿਕਸ ਅਚਾਰ ਆਪਣਾ ਬਣ ਕੇ ਤਿਆਰ ਹੋ ਗਿਆ ਤੇ ਹੁਣ ਆਪਾਂ ਇਹਨਾਂ ਨੂੰ ਡੱਬੇ ਦੇ ਵਿੱਚ ਪਾ ਦੇਣਾ ਆ। ਜਿੱਦਾਂ ਖਾਣਾ ਅੱਜ ਵੀ ਖਾ ਸਕਦੇ ਆ, ਜਿੱਦਾਂ ਬਣਾਇਆ ਵਾ, ਤੇ ਜੇ ਤੁਸੀਂ ਦੋ ਚਾਰ ਦਿਨ ਬਾਅਦ ਵਿੱਚ ਖਾਓਗੇ ਤੇ ਇਹਦਾ ਟੇਸਟ ਹੋਰ ਵੀ ਜ਼ਿਆਦਾ ਹੋਊਗਾ। ਤੇ ਤੁਸੀਂ ਟਰਾਈ ਜ਼ਰੂਰ ਕਰਨਾ, ਬਣਾਉਣਾ ਤੇ ਖਾਣਾ, ਤੇ ਨਾਲੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you ਤੁਹਾਡਾ।